ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਸਾਰੇ ਜੀ ਕਿਵੇਂ ਹੋ? ਸਾਰੇ ਜਣੇ ਠੀਕ ਠਾਕ ਹੋ? ਉਮੀਦ ਹੈ ਸਾਰੇ ਵਧੀਆ ਹੋਵੋਗੇ ਤੁਸੀਂ। ਕਲੈਕਸ਼ਨ ਅੱਜ ਫਿਰ ਪ੍ਰਿੰਟਡ ਸੂਟਸ ਦੀ ਹੈ, ਕਿਉਂਕਿ ਜੋ ਬਹੁਤ ਜ਼ਿਆਦਾ ਡਿਮਾਂਡ ਵਿੱਚ ਚੱਲ ਰਹੇ ਨੇ ਪ੍ਰਿੰਟਡ ਸੂਟਸ ਹੈ। ਇਹ ਲਿਲਨ ਦਾ ਫੈਬਰਿਕ ਹੈ, ਹਾਂਜੀ, ਪਿਓਰ ਲਿਲਨ ਕਾਟਨ ਰਹਿਣ ਵਾਲੀ ਹੈਗੀ ਆ। ਗਰੰਟੀ ਹੈਗੀ ਇਸ ਫੈਬਰਿਕ ਦੀ ਫੁੱਲ। ਕਲਰ ਫਾਸਟ ਹੋਣਗੇ, ਸੌਫਟ ਫੈਬਰਿਕ ਰਹਿਣ ਵਾਲਾ ਹੈ, ਪਿਓਰ ਦਾ ਫੈਬਰਿਕ ਹੋਏਗਾ, ਪਿਓਰ ਲਿਲਨ ਕਾਟਨ ਹੈ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ, ਯੂਨੀਕ ਨੇ। ਮੈਨੂੰ ਕਹਿਣ ਦੀ ਤਾਂ ਲੋੜ ਹੀ ਨਹੀਂ, ਤੁਸੀਂ ਖੁਦ ਹੀ ਦੇਖ ਰਹੇ ਹੋ ਹੈਗੇ ਹੋ, ਸਾਰੇ ਹੀ ਪ੍ਰਿੰਟ ਬਿਲਕੁਲ ਯੂਨੀਕ ਨੇ। ਬਾਰਡਰਸ ਵਾਲੇ ਹੈ, ਨਿਊ ਸ਼ੇਡਸ ਆ, ਬਹੁਤ ਹੀ ਪਲੇਸਸ ਸ਼ੇਡਸ ਆ, ਬਹੁਤ ਹੀ ਪਿਆਰੇ ਪਿਆਰੇ ਸ਼ੇਡ ਆ। ਹਰ ਏਜ ਦੀ ਮਤਲਬ ਲੇਡੀਜ਼ ਦੇ ਲਈ ਆ, ਗਰਲਜ਼ ਦੇ ਲਈ ਹੈ। ਗਰਲਸ ਅੱਜ ਕੱਲ੍ਹ ਲਾਈਟ ਸ਼ੇਡ ਜ਼ਿਆਦਾ ਪਸੰਦ ਕਰ ਰਹੀਆਂ ਨੇ। ਸੋ ਆਪਣੇ ਆਪਣੇ ਚੋਇਸ ਦੇ ਅਕੋਰਡਿੰਗ, ਟੇਸਟ ਦੇ ਅਕੋਰਡਿੰਗ ਤੁਸੀਂ ਇਹ ਵਾਲੇ ਲੈ ਸਕਦੇ ਹੈਗੇ ਹੋ। ਬੜੇ ਹੀ ਅਲੱਗ ਜਿਹੇ ਪ੍ਰਿੰਟ ਆਏ ਆ ਸਾਰੇ ਦੇ ਸਾਰੇ। ਆਲ ਓਵਰ ਪੰਜ ਮੀਟਰ ਦਾ ਸੂਟ ਰਹੇਗਾ। ਬਾਕੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਵੀ ਲੈ ਸਕਦੇ ਹੋ। ਅਗਰ ਓਨਲੀ ਸ਼ਰਟ ਲੈਣਾ, ਜਿਵੇਂ ਇਸ ਨਾਲ ਓਨਲੀ ਸ਼ਰਟ ਵੀ ਲੈ ਸਕਦੇ ਹੋ, ਆਲ ਓਵਰ ਪੰਜ ਮੀਟਰ ਸੂਟ ਵੀ ਲੈ ਸਕਦੇ ਹੋ, ਪੰਜ ਤੋਂ ਜ਼ਿਆਦਾ ਵੀ ਲੈ ਸਕਦੇ ਹੈਗੇ ਹੋ। ਅਗਰ ਇਸ ਦਾ ਪਨਾ ਜਿਹੜਾ ਛੋਟਾ ਹੋਇਆ ਤਾਂ ਇਹ ਪੰਜ ਮੀਟਰ ਸੂਟ ਆਏਗਾ, ਅਗਰ ਪਨਾ ਵੱਡਾ ਹੋਇਆ ਤਾਂ ਸਾਢੇ ਤਿੰਨ ਮੀਟਰ ਹੋਏਗਾ, ਕਿਉਂਕਿ ਉਹਦਾ ਜਿਹੜਾ ਬਰ ਹੁੰਦਾ, ਵਿੱਥ ਹੁੰਦੀ ਹੈ, ਚੌੜਾਈ ਹੁੰਦੀ ਹੈ, ਬਹੁਤ ਜ਼ਿਆਦਾ ਵੱਡਾ ਹੁੰਦਾ ਬਰ, ਤਾਂ ਉਹ ਸਾਢੇ ਤਿੰਨ ਮੀਟਰ ਆਉਂਦਾ। ਅਗਰ ਛੋਟਾ ਹੁੰਦਾ ਤਾਂ ਪੰਜ ਮੀਟਰ ਆਉਂਦਾ, ਠੀਕ ਹੈ ਜੀ। ਕਲਰਸ ਦੇਖੋ ਬੜੇ ਹੀ ਪਿਆਰੇ ਨੇ। ਜਿਹੜਾ ਵੀ ਤੁਹਾਨੂੰ ਇਸ ਵਿੱਚੋਂ ਕਲਰ ਐਂਡ ਪ੍ਰਿੰਟ ਡਿਜ਼ਾਈਨ ਜੋ ਵੀ ਪਸੰਦ ਆਉਂਦਾ, ਉਹਦਾ ਸਕਰੀਨਸ਼ੋਟ ਲੈ ਲੈਣਾ ਤੁਸੀਂ ਅਤੇ ਜੋ ਨੰਬਰ ਮੇਰਾ ਹੈਗਾ ਸਕਰੀਨ 'ਤੇ ਚੱਲ ਰਿਹਾ ਹੈਗਾ, ਉਸ 'ਤੇ ਔਡਰ ਕਰ ਸਕਦੇ ਹੈਗੇ ਹੋ, ਠੀਕ ਹੈ। ਔਡਰ ਕਰਨ ਲਈ ਤੁਸੀਂ ਸਕਰੀਨਸ਼ੋਟ ਪਾਉਣਾ। ਅਗਰ ਉਸ ਟਾਈਮ ਅਵੇਲੇਬਲ ਹੋਇਆ ਸੂਟ, ਮਤਲਬ ਉਸ ਟਾਈਮ ਹੋਇਆ, ਕਈ ਵਾਰ ਸੋਲਡ ਹੋ ਜਾਂਦਾ ਜਦ ਤੁਸੀਂ ਔਡਰ ਕਰੋਗੇ, ਅਗਰ ਹੋਇਆ ਤਾਂ ਉਸ ਤੋਂ ਬਾਅਦ ਤੁਸੀਂ ਪੇਮੈਂਟ ਐਂਡ ਐਡਰੈਸ ਸੈਂਡ ਕਰਕੇ ਆਪਣਾ ਔਡਰ ਕਨਫਰਮ ਕਰ ਸਕਦੇ ਹੈਗੇ ਹੋ ਜੀ। ਜਿਹੜੀ ਪੇਮੈਂਟ ਹੈ ਜੀ ਔਨਲਾਈਨ ਹੀ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਹਾਂਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਪੇਮੈਂਟ ਐਡਵਾਂਸ 'ਚ Google Pay, Paytm, PhonePe, scanner 'ਤੇ ਜਾਂ ਡਾਇਰੈਕਟ ਅਕਾਊਂਟ ਵਿੱਚ ਤੁਸੀਂ ਪਵਾ ਸਕਦੇ ਹੈਗੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ। ਬਾਕੀ ਇਹ ਵਾਲਾ ਸੈਕਿੰਡ ਆਫਰ ਬਹੁਤ ਧਮਾਕੇਦਾਰ ਹੈ। ਹਜ਼ਾਰ ਤੇ ਤਿੰਨ ਸੂਟ ਪ੍ਰਿੰਟਡ ਹੈ, ਜੋਰਜਟ ਫੈਬਰਿਕ ਰਹਿਣ ਵਾਲਾ। ਹਾਂਜੀ, ਫੈਬਰਿਕ ਹੈ ਜੋਰਜਟ ਫੈਬਰਿਕ ਹੋਏਗਾ, ਸੌਫਟ ਜੋਰਜਟ ਹੋਏਗੀ। ਇਹਨਾਂ ਚੋਂ ਤੁਸੀਂ ਦੋ ਸੂਟ ਆਪਣੀ ਪਸੰਦ ਦੇ ਲਓਗੇ, ਤੀਸਰਾ ਅਸੀਂ ਆਪਣੀ ਮਰਜ਼ੀ ਨਾਲ ਭੇਜਾਂਗੇ, ਮਤਲਬ ਤਿੰਨ ਸੂਟ ਤੁਹਾਨੂੰ ਮਿਲਣਗੇ। ਸ਼ਿਪਿੰਗ ਵੀ ਇਸ ਦੀ ਫ੍ਰੀ ਰਹਿਣ ਵਾਲੀ ਹੈ, ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਇਸ ਦੀ। ਜੋਰਜਟ ਵਾਲੇ ਸੂਟਸ ਦੀ ਸ਼ਿਪਿੰਗ ਫ੍ਰੀ ਰਹੇਗੀ। ਹਜ਼ਾਰ ਦੇ ਤਿੰਨ ਆਉਣਗੇ। ਪ੍ਰਿੰਟ ਬਹੁਤ ਜ਼ਿਆਦਾ ਹੈਗੇ ਆ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੈਗੇ ਹੋ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ੋਟ ਲੈ ਲਿਆ ਜੇ, ਦੋ ਪ੍ਰਿੰਟ ਤੁਹਾਡੀ ਪਸੰਦ ਦੇ ਆਉਣਗੇ।
ਤੇ ਥਰਡ ਅਸੀਂ ਆਪਣੀ ਪਸੰਦ ਦਾ ਭੇਜਾਂਗੇ। ਦੋ ਜਿਹੜੇ ਲੈਣੇ ਆ, ਉਸ ਦੇ ਵਿੱਚੋਂ ਵੀ ਤੁਹਾਨੂੰ ਫੋਰ ਫਾਈਵ ਤੁਸੀਂ ਸਾਨੂੰ ਭੇਜ ਸਕਦੇ ਹੈਗੇ, ਕਿਉਂਕਿ ਇਹ ਬਹੁਤ ਜਲਦੀ ਸੋਲਡ ਆਊਟ ਹੋ ਜਾਂਦੇ ਨੇ। ਇਹ ਆਲ ਓਵਰ ਫੈਬਰਿਕ ਹੈ। ਇਸ ਦੀ ਤੁਸੀਂ ਡਰੈਸਿਸ ਬਣਵਾ ਸਕਦੇ ਹੋ। ਫਰੋਕ, ਜੋਰਜਟ ਦੀ ਫਰੋਕ ਸੂਟ ਬਹੁਤ ਸੋਹਣਾ ਬਣਦੇ ਨੇ, ਤਾਂ ਤੁਸੀਂ ਫਰੋਕ ਸੂਟ ਬਣਾ ਸਕਦੇ ਹੋ, ਕੋਟ ਸੈੱਟ ਬਣਾ ਸਕਦੇ ਹੋ, ਸ਼ਰਾਰਾ, ਗਰਾਰਾ, ਕਿਸੇ ਵੀ ਤਰ੍ਹਾਂ ਨਾਲ ਇਸ ਫੈਬਰਿਕ ਨੂੰ ਯੂਜ਼ ਕਰ ਸਕਦੇ ਹੋ। ਫੈਬਰਿਕ ਖੁੱਲ੍ਹਾ ਡੁੱਲਾ ਪੰਜ ਮੀਟਰ ਹੋਏਗਾ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਸੇਮ ਪ੍ਰਿੰਟ ਦੇ ਸੂਟ ਵੀ ਤੁਸੀਂ ਪਰਚੇਜ਼ ਕਰ ਸਕਦੇ ਹੈਗੇ ਹੋ। ਅਗਰ ਸੇਮ ਮਤਲਬ ਪ੍ਰਿੰਟ ਦੇ ਹੀ ਸੂਟ ਦੋ ਲੈਣੇ ਹੈਗੇ ਆ ਤਾਂ ਉਹ ਲੈ ਸਕਦੇ ਹੋ। ਥਰਡ ਤਾਂ ਤੁਹਾਨੂੰ ਅਸੀਂ ਦੱਸਿਆ ਹੀ ਹੈ ਜੀ, ਆਪਣੀ ਜੋ ਅਵੇਲੇਬਲ ਹੋਏਗਾ ਉਹੀ ਆਏਗਾ ਤੁਹਾਨੂੰ। ਦੋ ਸੂਟ ਤੁਹਾਡੀ ਪਸੰਦ ਦੇ ਹੋਣਗੇ। ਤੇ ਕਲਰਸ ਇਸ ਵਿੱਚ ਤੁਸੀਂ ਦੇਖ ਸਕਦੇ ਹੋ, ਲਾਈਟ ਐਂਡ ਡਾਰਕ ਸਾਰੇ ਹੀ ਕਲਰ ਚਾਰਟ ਹੈਗੇ ਆ। ਇਹ ਡਾਰਕ ਦਾ ਕੰਬੀਨੇਸ਼ਨ ਹੈ, ਇਹ ਦੇਖੋ ਲਾਈਟ ਦਾ ਹੈਗਾ। ਤੇ ਇਸ ਵਿੱਚ ਵੀ ਪ੍ਰਿੰਟ ਸੋਹਣੇ ਆ, ਸਾਰੇ ਨਵੇਂ ਪ੍ਰਿੰਟ ਐਡ ਔਨ ਹੋਏ ਆ, ਡਿਫਰੈਂਟ ਜਿਹੇ ਹੈਗੇ ਆ ਸਾਰੇ। ਜੋਰਜੱਟ ਦੇ ਫੈਬਰਿਕ ਦੇ ਨੀਚੇ ਲਾਈਨਿੰਗ ਦੀ ਰਿਕੁਆਇਰਮੈਂਟ ਹੁੰਦੀ ਹੈ? ਹਾਂਜੀ, ਇਹ ਕੁਐਸਚਨ ਕਾਫੀ ਲੇਡੀਜ਼ ਦਾ ਹੁੰਦਾ। ਪਰਸਨਲੀ ਬਹੁਤ ਮੈਸੇਜ ਕਰਦੇ ਆ ਜੀ, ਇਸ ਦੇ ਥੱਲੇ ਲਾਈਨਿੰਗ ਲੱਗੇਗੀ? ਹਾਂਜੀ, ਲਾਈਨਿੰਗ ਲੱਗੇਗੀ। ਇਹ ਲਾਈਨਿੰਗ ਕਿਉਂਕਿ ਜੋਰਜੱਟ ਦਾ ਫੈਬਰਿਕ ਬਹੁਤ ਟਰਾਂਸ ਟਰਾਂਸੀ ਹੁੰਦਾ ਵਾ, ਇਸ ਕਰਕੇ ਇਸ ਦੇ ਥੱਲੇ ਲਾਈਨਿੰਗ ਲਗਾਉਣੀ ਪੈਂਦੀ ਹੈ। ਬਟ ਜੋਰਜੱਟ the fabric ਇਸ ਤਰ੍ਹਾਂ ਦਾ ਹੁੰਦਾ ਜੋ ਤੁਸੀਂ ਗਰਮੀ ਐਂਡ ਸਰਦੀ ਦੋਨੋਂ ਸੀਜ਼ਨ ਦੇ ਵਿੱਚ ਵੀਅਰ ਕਰ ਸਕਦੇ ਹੈਗੇ ਹੋ। ਸਰਦੀ ਦੇ ਵਿੱਚ ਵੀ ਇਹ ਬਹੁਤ ਚੱਲਦਾ ਹੈ ਫੈਬਰਿਕ ਐਂਡ ਗਰਮੀ ਦੇ ਵਿੱਚ ਵੀ ਬਹੁਤ ਚੱਲਦਾ ਹੈਗਾ, ਕਿਉਂਕਿ ਜੋ ਤੁਸੀਂ ਲਾਈਨਿੰਗ ਲਗਾਉਂਦੇ ਹੋ ਨਾ ਨੀਚੇ, ਉਹ ਠੰਡੀ ਹੁੰਦੀ ਹੈ ਜੀ। ਕੱਪੜਾ ਮਤਲਬ ਵਧੀਆ ਹੁੰਦਾ ਲਾਈਨਿੰਗ ਵਾਲਾ, ਸੋਫਟ ਹੁੰਦਾ, ਤਾਂ ਇਸ ਕਰਕੇ ਇਹ ਤੁਸੀਂ ਗਰਮੀ 'ਚ ਈਜ਼ਲੀ ਵੀਅਰ ਕਰ ਸਕਦੇ ਹੋ। ਜੋਰਜੱਟ ਦਾ ਵਰਕ ਵਗੈਰਾ ਵੀ ਜੋਰਜੱਟ ਦੇ ਫੈਬਰਿਕ 'ਤੇ ਗਰਮੀਆਂ 'ਚ ਬਹੁਤ ਵਧੀਆ ਹੁੰਦਾ। Thank you so much.